ਜਿਸ ਪੱਤਣ ਅੱਜ ਪਾਣੀ ਲੰਘਦਾ, ਫਿਰ ਨਾ ਲੰਘਣਾ ਮੁੜ ਕੇ। ਬੇੜੀ ਦਾ ਪੂਰ, ਤਰਿੰਜਣਾਂ ਦੀਆਂ ਕੁੜੀਆਂ ਸਦਾ ਨਾ ਬੈਠਣ ਰਲ ਕੇ। ਨੱਚ ਕੇ ਵਿਖਾ ਕੁੜੀਆ ਕੁੜੀਏ, ਜਾਈਂ ਨਾ ਗਿੱਧੇ ਵਿੱਚੋਂ ਟਲ ਕੇ। ਨੱਚ ਕੇ ਵਿਖਾ ਕੁੜੀਏ, ਜਾਈਂ ਨਾ ਗਿੱਧੇ ਵਿੱਚੋਂ ਟਲ ਕੇ।
ਨੱਚ ਕੇ ਵਿਖਾ ਕੁੜੀਏ, ਜਾਈਂ ਨਾ ਗਿੱਧੇ ਵਿੱਚੋਂ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ Parivarik Lok Geet ਚੈਨਲ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਸਾਰੀਆਂ ਪਿੰਡ ਦੀਆਂ ਛੋਟੀ ਤੋਂ ਲੈ ਕੇ ਤੇ ਬਜ਼ੁਰਗ ਮਾਤਾਵਾਂ, ਜਵਾਨ ਭੈਣਾਂ ਸਾਰੀਆਂ ਜਿਹੜੀਆਂ ਵਾ ਉਹ ਇਕੱਠੇ ਹੋਏ ਆ।
ਪਿੰਡ ਬੱਗੇ ਵਾਲੀ ਇਕੱਠੇ ਹੋਏ ਆ ਅੱਜ ਅਸੀਂ। ਤੇ ਅੱਜ ਅੱਜ ਅਸੀਂ ਸਾਉਣ ਦੇ ਮਹੀਨੇ ਕਰਕੇ ਇਕੱਠੇ ਹੋਏ ਆ ਕਿ ਜਿੱਦਾਂ ਪਿਛਲੇ ਜ਼ਮਾਨੇ ਵਿੱਚ, ਪਿਛਲੇ ਦੌਰ 'ਚ ਜਾਂ ਜਿੰਨੀਆਂ ਵੀ ਜਨਾਨੀਆਂ ਸੀ ਜਾਂ ਕੁੜੀਆਂ ਸੀ ਜਾਂ ਭੈਣਾਂ ਸੀ, ਜਿਹੜੀਆਂ ਵਿਆਹੀਆਂ ਜਾਂਦੀਆਂ ਸੀ, ਉਹ ਆਪਣੇ ਸਹੁਰਿਓਂ ਪੇਕੇ ਆਉਂਦੀਆਂ ਸੀ।
ਹਾਂਜੀ, ਦੱਸੋ ਜੀ।
ਪੇਕੇ ਆਣ ਕੇ ਉਹਨਾਂ ਨੇ ਇੱਦਾਂ ਆਪਣਾ ਤੀਆਂ ਲਾਉਣੀਆਂ ਤੇ ਆਪਣਾ ਸਾਰਾ ਜਿਹੜਾ ਸਹੁਰੇ ਪਰਿਵਾਰ ਦਾ ਮ- ਆਪਣੇ ਦੇ ਵਲਵਲੇ ਸੀ ਨਾ, ਉਹ ਸਾਰੇ ਬੋਲੀਆਂ ਰਾਹੀਂ ਦੱਸਦੀਆਂ ਹੁੰਦੀਆਂ ਸੀ।
ਮਨ ਦੇ ਵਲਵਲੇ, ਜਿਹੜੇ ਮਨ ਦੇ ਵਲਵਲੇ ਹੁੰਦੇ ਸੀ ਨਾ ਦਿਲਾਂ ਦੇ ਵਿੱਚ, ਹਾਂ, ਉਦਾਂ ਤੇ ਆਪਾਂ ਕੱਢ ਨਹੀਂ ਸਕਦੇ ਹੁੰਦੇ, ਕਿਸੇ ਨੂੰ ਕਹਿ ਨਹੀਂ ਸਕਦੇ ਸੀ, ਪਰ ਹੁਣ ਇਹਨਾਂ ਬੋਲੀਆਂ ਦੇ ਰਾਹੀਂ ਆਪਾਂ ਸਾਰੇ ਵਲਵਲੇ ਕੱਢਣੇ ਆ ਸਾਰੀਆਂ ਭੈਣਾਂ ਨੇ।
ਕੱਢ ਨਹੀਂ ਸਕਦੇ, ਸਾਰੇ ਨੂੰ ਕੱਢਣੇ ਆ।
ਜੋ ਕੁਝ ਵੀ ਮਨਾਂ ਚ ਨਾ ਕੱਢ ਦਿਓ ਬਸ।
ਤੇ ਚਲੋ ਚਲੋ ਜੀ, ਅੱਜ ਰਲ ਕੇ ਲਾਈਏ ਆਪਾਂ ਰੌਣਕਾਂ।
ਸੁਣਨੀ ਚਾਚੀ ਸੁਣਨੀ ਤਾਈਏ, ਸੁਣਨੀ ਚਾਚੀ ਸੁਣਨੀ ਤਾਈਏ, ਸੁਣ ਵੱਡੀਏ ਭਰਜਾਈਏ, ਜਾ ਕੇ ਸਤਿਗੁਰ ਨੂੰ
ਪੈਰ ਗਿੱਧੇ ਵਿੱਚ ਪਾਈਏ
ਕੇ ਸਤਿਗੁਰ ਨੂੰ, ਪੈਰ ਗਿੱਧੇ ਵਿੱਚ ਪਾਈਏ ਜਾ ਕੇ ਸਤਿਗੁਰ ਨੂੰ, ਪੈਰ ਗਿੱਧੇ ਵਿੱਚ ਪਾਈਏ ਜਾ ਕੇ ਸਤਿਗੁਰ ਨੂੰ, ਪੈਰ ਗਿੱਧੇ ਵਿੱਚ ਪਾਈਏ ਜਾ ਕੇ ਸਤਿਗੁਰ ਨੂੰ, ਜਾ ਕੇ ਸਤਿਗੁਰ ਨੂੰ,
ਪੈਰ ਗਿੱਧੇ ਵਿੱਚ ਪਾਈਏ ਪੈਰ ਗਿੱਧੇ ਵਿੱਚ ਪਾਈਏ
ਜਾ ਕੇ ਸਤਿਗੁਰ ਨੂੰ, ਪੈਰ ਗਿੱਧੇ ਵਿੱਚ ਪਾਈਏ ਜਾ ਕੇ ਸਤਿਗੁਰ ਨੂੰ,
ਤਾਈਆਂ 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 ਵੇੜੇ ਜੈਪੁਰ ਦੇ, ਰੱਬ ਨੇ ਰੌਣਕਾਂ ਲਾਈਆਂ ਵੇੜੇ ਜੈਪੁਰ ਦੇ,
ਰੱਬ ਨੇ ਰੌਣਕਾਂ ਲਾਈਆਂ ਵੇੜੇ ਜੈਪੁਰ ਦੇ,
ਰੱਬ ਨੇ ਰੌਣਕਾਂ ਲਾਈਆਂ ਵੇੜੇ ਜੈਪੁਰ ਦੇ। ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਪੈਂਦਾ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ। ਸਰਗੀ ਫੁੱਲ ਸਿਰਾਂ ਤੇ ਸੌਂਦੇ, ਸਰਗੀ ਫੁੱਲ ਸਿਰਾਂ ਤੇ ਸੌਂਦੇ, ਬੈਲ ਚਾਦਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ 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 ਸੂਬੇਦਾਰਨੀਆਂ। ਸਾਉਣ ਦਾ ਮਹੀਨਾ ਚੋਵੇ ਮੱਥੇ ਤੋਂ ਪਸੀਨਾ, ਸਾਉਣ ਦਾ ਮਹੀਨਾ ਚੋਵੇ ਮੱਥੇ ਤੋਂ ਪਸੀਨਾ, ਮੈਨੂੰ ਗਰਮੀ ਦਾ ਜ਼ੋਰ ਆ, ਚੱਲ ਪੱਖੀਆਂ ਵੇ ਮੈਨੂੰ ਪੱਖੀਆਂ ਦੀ ਲੋੜ ਆ, ਚੱਲ ਪੱਖੀਆਂ ਵੇ ਮੈਨੂੰ ਬਾਹੀਆਂ ਦੀ ਲੋੜ ਆ, ਚੱਲ ਪੱਖੀਆਂ ਵੇ ਮੈਨੂੰ ਬਾਹੀਆਂ ਦੀ ਲੋੜ ਆ, ਚੱਲ ਪੱਖੀਆਂ
ਤੇ ਕਹਿੰਦਾ ਪੇਕੇ ਨੀ ਜਾਂਦੀ, ਤੈਨੂੰ ਤੇ ਕਹਿੰਦਾ ਪੇਕੇ ਨੀ ਜਾਂਦੀ, ਜੇ ਮੈਂ ਤੁਰ ਗਈ ਪੇਕੇ, ਜੇ ਗੱਡੀ ਦਾ ਕਲਛਣਾ ਵੀਡੀਓ ਕਾਲ ਤੇ ਵੇਖੇ, ਮੈਂ ਗੱਡੀ ਦਾ ਕਲਛਣਾ ਵੀਡੀਓ ਕਾਲ ਤੇ ਵੇਖੇ,
ਤੁਸੀਂ ਉਹਦੇ ਤੇ ਚੈਨਲ ਤੇ
ਵੇਖੇ, ਮੈਂ ਬਟਨ ਜਾਇਆ ਕਰੋ ਸਾਰੇ ਜਣੇ, ਦੋ ਨਾ ਰਹਿਣ ਦਿਆ ਕਰੋ, ਚਾਰ ਚਾਰ ਪੰਜ
ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਆਈ ਆਪਾਂ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ। ਸਲਾਈਆਂ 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 ਰੌਣਕ ਗਿੱਧਿਆਂ ਦੀ, ਨਣਦਾਂ ਤੇ ਭਰਜਾਈਆਂ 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 ਰੌਣਕ ਗਿੱਧਿਆਂ ਦੀ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ, ਖੱਟ ਕੇ ਲਿਆਂਦੇ ਗਹਿਣੇ ਲੌਂਗ ਤਵੀਤੜੀਆਂ, ਪਤਲੀ ਨਾਰ ਦੇ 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 ਗਹਿਣੇ।
ਮੁੱਕੀ ਨਹੀਂ ਓ ਮਾਰਦਾ ਤੇ ਧੱਪਾ ਨਹੀਂ ਓ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਸਾ, ਪੰਤਾਲੀ ਟੁੱਟ ਜਾਊਗੀ ਮੂਰਖਾ ਜੱਟਾ, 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 ਪੰਤਾਲੀ ਟੁੱਟ। ਰੋਟੀ ਪਕਾਉਣੀ ਆ ਤੇ ਉੱਤੇ ਧਰਦੀ ਗੰਢਾ, ਤੱਤਾ ਨਾ ਹੋਣ ਦੇਨੀ ਆ ਮੈਂ ਗੱਲੀ ਥੱਲੇ ਡੰਡਾ, ਤੱਤਾ ਨਾ ਹੋਣ ਦੇਨੀ ਆ ਮੈਂ ਗੱਲੀ ਥੱਲੇ ਡੰਡਾ, ਤੱਤਾ ਨਾ ਹੋਣ ਦੇਨੀ ਆ ਮੈਂ ਗੱਲੀ ਥੱਲੇ ਡੰਡਾ, ਤੱਤਾ ਨਾ ਹੋਣ ਦੇਨੀ ਆ ਮੈਂ ਗੱਲੀ ਥੱਲੇ ਡੰਡਾ, ਤੱਤਾ ਨਾ।
ਉੱਥੇ ਬਹਿ ਜਾ, ਉਹ ਦੀਦੀ ਕੋਲ।
ਮਧਾਣੀਆਂ ਮਧਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਵਾਲਿਆ ਗੜ ਹੌਲੀ ਹੌਲੀ ਤੋਰ, ਗੱਡੀ ਦੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਵਾਲੀਆਂ ਮੇਰੇ ਦਿਲ ਨੂੰ ਕਹਿੰਦੇ ਹੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਗੜਵੇ ਦੀ ਡੋਰ।
ਸਾਰਾ ਖਾਤੇ ਵਾਲੀ
ਮੌਜ ਵੱਜਦੀ,
ਮੇਰੇ ਸੱਸ ਨੇ ਮਸ਼ੀਨ ਵਾਲਾ ਕੀਤਾ, ਖਾਤੇ ਵਾਲੀ ਮੌਜ ਵੱਜਦੀ। ਮੇਰੀ ਸੱਸ ਨੇ ਮਸ਼ੀਨ ਵਾਲਾ ਕੀਤਾ, ਖਾਤੇ ਵਾਲੀ ਮੌਜ ਵੱਜਦੀ। ਮੇਰੀ ਸੱਸ ਨੇ ਮਸ਼ੀਨ ਵਾਲਾ ਕੀਤਾ।
ਮੇਰੇ ਮਾਪਿਆਂ ਨੇ
ਸਾਡੀ ਵੀਡੀਓ ਆਈ ਉਹ ਤੋਂ ਬਾਅਦ ਰਿਕੁਐਸਟ ਜੇ ਹਾਂ ਉਹ ਚੀਜ਼ ਕਰੋ ਨਾ ਬਣਾਓ, ਅਸੀਂ ਤੁਹਾਨੂੰ ਸੈਂਡ ਕਰ ਦੇਣੀ। ਆ ਜਾਓ ਹੁਣ ਤੁਸੀਂ ਨੱਚੋ, ਬਸ ਦੱਸ ਦਿਓ।
ਜਦੋਂ ਲੜਦਾ ਤੇ ਲਾਵੇ ਲਾਵੇ ਕਰਦਾ ਨੀ, ਜਦੋਂ ਲੜਦਾ ਤੇ ਲਾਵੇ ਲਾਵੇ ਕਰਦਾ ਨੀ। ਸਾਰੇ
ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਇਹਦੇ ਸਾਂਭਦਾ ਨੀ, ਜਦੋਂ ਲੜਦਾ ਤੇ ਕੁੱਤੇ ਵਾਂਗੂ
ਭੌਂਕਦਾ ਨੀ, ਜਦੋਂ ਲੜਦਾ ਤੇ ਕੁੱਤੇ ਵਾਂਗੂ ਭੌਂਕਦਾ ਨੀ, ਜਦੋਂ ਲੜਦਾ ਤੇ ਕੁੱਤੇ ਵਾਂਗੂ ਭੌਂਕਦਾ ਨੀ।
ਸਾਰਾ ਤਾਂ ਦਾਜ ਮੇਰੇ ਮਾਪਿਆਂ ਨੇ ਦਿੱਤਾ, ਸਾਰਾ ਤਾਂ ਦਾਜ ਮੇਰੇ ਮਾਪਿਆਂ ਨੇ ਦਿੱਤਾ, ਇੱਕੋ ਤਾਂ ਟੀਵੀ ਇਹਦੇ ਕਰਦਾ ਨੀ, ਜਦੋਂ ਲੜਦਾ ਤੇ ਸੁੱਚ ਬੰਦ ਕਰਦਾ ਨੀ,
ਜਦੋਂ ਲੜਦਾ ਤੇ ਸੁੱਚ ਬੰਦ ਕਰਦਾ ਨੀ, ਜਦੋਂ ਲੜਦਾ ਤੇ ਸੁੱਚ ਬੰਦ ਕਰਦਾ ਨੀ, ਜਦੋਂ ਲੜਦਾ ਤੇ ਸੁੱਚ ਬੰਦ ਕਰਦਾ ਨੀ।
ਬੋਲੀ ਬੋਲੀ।
ਨਹੀਂ, ਇਹ ਨਹੀਂ ਕੇ ਪੈਰ ਵਿੱਚ ਪਾਈ, ਪਾਉਂਦੇ ਨੇ ਆਪ ਸੀ ਵੀ ਨਾ ਪਾਈ, ਕਿਤੇ ਸੁਣ ਵੈਰੀਆ ਮੇਰੀ ਕੰਜਰ ਦੀ ਦੁਹਾਈ, ਕਿਤੇ ਸੁਣ ਵੈਰੀਆ ਮੇਰੀ ਕੰਜਰ ਦੀ ਦੁਹਾਈ, ਕਿਤੇ ਸੁਣ ਵੈਰੀਆ ਮੇਰੀ ਕੰਜਰ ਦੀ ਦੁਹਾਈ। ਵਗਦੀ ਰਾਵੀ ਦੇ ਵਿੱਚ ਅੰਬ ਦੀਆਂ ਫਾੜੀਆਂ, ਵਿਆਹੀਆਂ ਪਾਏ ਲਾਈਆਂ ਬੁੱਲੇ ਲੁੱਟਣ
ਕਵਾਰੀਆਂ, ਲਾਈਆਂ ਪਾਏ ਲਾਈਆਂ ਬੁੱਲੇ ਲੁੱਟਣ ਕਵਾਰੀਆਂ, ਲਾਈਆਂ ਪਾਏ ਲਾਈਆਂ ਬੁੱਲੇ ਲੁੱਟਣ ਕਵਾਰੀਆਂ,
ਲਾਈਆਂ ਪਾਏ ਲਾਈਆਂ ਬੁੱਲੇ ਲੁੱਟਣ ਕਵਾਰੀਆਂ।
ਵਗਦੀ ਨਦੀ ਦੇ ਵਿੱਚ ਵੇਖਾਂ ਹੱਥ ਫੇਰ ਕੇ, ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਫੇਰ ਕੇ,
ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਫੇਰ ਕੇ, ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਫੇਰ ਕੇ,
ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਫੇਰ ਕੇ, ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਫੇਰ ਕੇ, ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਫੇਰ ਕੇ।
ਖਿੱਚ ਕੇ ਤੇ ਗੋਲੀ ਨੂੰ ਮੁੱਕਾ ਕਰੋ।
ਵਜਾਇਆ ਕਰੋ, ਨੱਚੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਤੋੜ ਤੋੜ ਸੀਟੀਆਂ ਵਜਾਇਆ ਕਰੋ, ਤੋੜ ਤੋੜ ਸੀਟੀਆਂ ਵਜਾਇਆ ਕਰੋ, ਤੋੜ ਤੋੜ ਵਜਾਇਆ ਕਰੋ, ਸਾਡੇ ਬੂਹੇ ਅੱਗੇ ਮੰਡਲੀ ਲਾਇਆ ਕਰੋ, ਸਾਡੇ ਬੂਹੇ ਅੱਗੇ ਮੰਡਲੀ ਲਾਇਆ ਕਰੋ, ਸਾਡੇ ਬੂਹੇ ਅੱਗੇ। ਬੀਬਾ ਜਾਣ ਤੇਰੀਆਂ ਕਬੂਤਰ ਬਣ ਕੇ ਕਾਵੇਰੀਆਂ ਨੇ, ਕਬੂਤਰ ਬਣ ਕੇ ਕਾਵੇਰੀਆਂ, ਕਬੂਤਰ ਬਣ ਕੇ ਕਾਵੇਰੀਆਂ, ਕਬੂਤਰ ਬਣ ਕੇ ਕਾਵੇਰੀਆਂ, ਕਬੂਤਰ ਬਣ ਕੇ ਕਾਵੇਰੀਆਂ। ਬੀਬਾ ਆਉਣ ਤੇਰੀਆਂ, ਬੀਬਾ ਜਾਣ ਤੇਰੀਆਂ, ਸਾਰੇ ਪਿੰਡ ਦੇ ਚਫੇਰੇ ਗੱਲਾਂ ਹੋਣ ਤੇਰੀਆਂ, ਸਾਰੇ ਪਿੰਡ ਦੇ ਚਫੇਰੇ ਗੱਲਾਂ ਹੋਣ ਤੇਰੀਆਂ, ਸਾਰੇ ਪਿੰਡ ਦੇ ਚਫੇਰੇ ਗੱਲਾਂ ਹੋਣ ਤੇਰੀਆਂ। ਵੇ ਤੂੰ ਤੇਰੀਆਂ ਗੱਲਾਂ ਕਰਦਾ,
ਵੇ ਤੂੰ ਮੇਰੀਆਂ ਗੱਲਾਂ ਕਰਦਾ,
ਨਿਕਲ ਜਾਣ ਤੇਰੀਆਂ, ਵੇ ਤੂੰ ਮੇਰੀਆਂ ਗੱਲਾਂ ਕਰਦਾ, ਨਿਕਲ ਜਾਣ ਤੇਰੀਆਂ, ਵੇ ਤੂੰ ਮੇਰੀਆਂ ਗੱਲਾਂ ਕਰਦਾ, ਨਿਕਲ ਜਾਣ ਤੇਰੀਆਂ, ਵੇ ਤੂੰ ਮੇਰੀਆਂ ਗੱਲਾਂ ਕਰਦਾ, ਨਿਕਲ ਜਾਣ ਤੇਰੀਆਂ। ਹਰਿਆ ਹਰਿਆ ਘਾਹ ਤੈਨੂੰ ਯਾਦ ਕਰਾਂਗੇ, ਨੱਚ ਕੇ ਤੇ ਵਿਖਾ, ਤੈਨੂੰ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਜੇ ਤੇਰੇ ਵੇਖ ਲਓ ਹੁਣ ਤੁਸੀਂ ਸ਼ਹਿਰ ਵਾਲਿਆਂ ਦਾ ਤੇ ਪਿੰਡਾਂ ਵਾਲਿਆਂ ਦਾ ਜ਼ੋਰ ਵੇਖ ਲਓ। ਅਸੀਂ ਪੀਂਦੇ ਮੁੱਲ ਵਾਲਾ ਦੁੱਧ, ਤੁਸੀਂ ਪੀਂਦੇ ਘਰ ਦਾ ਦੁੱਧ।
ਘਰ ਦਾ ਤੇ ਵੇਖ ਲਓ।
ਤੇ ਮਲ ਕੇ ਟਾਂਡਾ ਜਰਦਾ ਮੂੰਹ ਚਲਾਉਣ ਦੀ ਕਰਦਾ, ਸੁੱਤਿਆਂ ਜਵਾਕਾਂ ਨੂੰ ਆਜੋ ਆਜੋ
ਕਰਦਾ, ਸੁੱਤਿਆਂ ਜਵਾਕਾਂ ਨੂੰ ਆਜੋ ਆਜੋ ਕਰਦਾ, ਸੁੱਤਿਆਂ ਜਵਾਕਾਂ ਨੂੰ ਆਜੋ ਆਜੋ ਕਰਦਾ, ਸੁੱਤਿਆਂ ਜਵਾਕਾਂ ਨੂੰ ਆਜੋ ਆਜੋ ਕਰਦਾ, ਸੁੱਤਿਆਂ ਜਵਾਕਾਂ ਨੂੰ ਆਜੋ ਆਜੋ ਕਰਦਾ, ਸੁੱਤਿਆਂ ਜਵਾਕਾਂ ਨੂੰ ਆਜੋ ਆਜੋ ਕਰਦਾ, ਸੁੱਤਿਆਂ ਜਵਾਕਾਂ ਨੂੰ ਆਜੋ ਆਜੋ।
ਆ ਤੇਰਾ ਤੇਰਾ ਕੁੱਤਾ ਤੋੜਿਆ।
ਫੇਰ ਪਾਇਓ, ਫੇਰ ਪਾਇਓ।
ਪਿੱਛੇ ਕਰੋ। ਤੇਰਾ ਕੁੜਤਾ ਤੋੜ ਦਿਆਂ। ਐਨੂੰ ਆਜੋ। ਭਰਜਾਈਆਂ ਦੇ
ਭਰਜਾਈਆਂ ਦੇ, ਭਰਜਾਈਆਂ ਦੇ, ਭਰਜਾਈਆਂ ਦੇ, ਭਰਜਾਈਆਂ ਦੇ। ਮੁੰਡਿਆਂ ਵੇ ਨਹੀਂ ਮਿਲਦੀ, ਮੁੰਡਿਆਂ
ਵੇ ਤੇਰੀ ਮੱਝ ਨੀ ਮਿਲਦੀ। ਸਾਰੇ ਜਾ ਕੇ ਮੁੰਡਿਆ ਵੇ ਤੇਰੀ ਮਾਂ ਦੁੱਧ ਚੋ ਮੁੰਡਿਆ ਵੇ ਤੇਰੀ ਮਾਂ ਖਸਮੀ ਦੁੱਧ ਚੋ ਮੁੰਡਿਆ ਵੇ ਤੇਰੀ ਮਾਂ ਖਸਮੀ ਦੁੱਧ ਚੋ ਮੁੰਡਿਆ। ਉਰਲੇ ਪਾਸੇ ਮੀਂਹ ਵਰਸੇਂਦਾ, ਉਰਲੇ ਪਾਸੇ ਮੀਂਹ ਵਰਸੇਂਦਾ, ਉਰਲੇ ਪਾਸੇ ਨੇਰੀ ਬਦਲਾ ਸੌਣ ਦਿਆ, ਮੁੜ ਕੇ ਹੋ ਜਾ ਨੇਰੀ ਬਦਲਾ ਸੌਣ ਦਿਆ, ਮੁੜ ਕੇ ਹੋ ਜਾ ਨੇਰੀ ਬਦਲਾ ਸੌਣ ਦਿਆ, ਮੁੜ ਕੇ ਹੋ ਜਾ ਤੇਰੀ ਬਦਲਾ ਸੌਣ ਦਿਆ, ਮੁੜ ਕੇ ਹੋ ਜਾ ਤੇਰੀ ਬਦਲਾ ਸੌਣ ਦਿਆ, ਮੁੜ ਕੇ ਹੋ ਜਾ ਤੇਰੀ ਬਦਲਾ ਸੌਣ ਦਿਆ।
ਉੱਚੀ ਏ ਨੀ ਲੰਮੀ ਏ ਸ਼ਹਿਰ ਜਵਾਨੇ, ਤੇਰੀ ਵੱਲ ਵੇਖਦੇ ਨੇ ਮਰਦ ਬਗਾਨੇ, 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 ਤੇਰੀ। ਜੇ ਜੱਟੀਏ ਜੱਟ ਮੰਗਣਾ ਹੋਵੇ, ਕੁੱਟੀਏ ਸੰਦੂਖਾਂ ਓਲੇ, ਨੀ ਪਹਿਲਾਂ ਤੇ ਜੱਟ ਕਿਉਂ ਮੱਕੀ ਪਿਆਈਏ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਫੇਰ ਪਿਆਈਏ ਛੋਲੇ, ਜੱਟੀਏ ਤੇ ਦਬਕਾ ਕਰਨਾ ਬਰਾਬਰ ਬੋਲੇ, ਜੱਟੀਏ ਤੇ ਦਬਕਾ ਕਰਨਾ ਬਰਾਬਰ ਬੋਲੇ, ਜੱਟੀਏ ਤੇ ਦਬਕਾ ਕਰਨਾ ਬਰਾਬਰ ਬੋਲੇ, ਜੱਟੀਏ ਤੇ ਦਬਕਾ ਜੱਟੀਏ ਬਰਾਬਰ ਬੋਲੇ, ਜੱਟੀਏ ਤੇ ਦਬਕਾ ਕਰਨਾ ਬਰਾਬਰ। ਏ ਤੇਰੇ ਘਰ ਹੋਈ ਧੀ ਵੇ ਨਰੰਜਣਾ, ਗੋਰਾ ਦਾਰੂ ਵੇ ਨਰੰਜਣਾ,
ਇਹ ਨਾ।
ਵੇ ਕੁੜੀਏ, ਤੈਨੂੰ ਕਰ ਕੰਜਰਾਂ ਦੇ ਦੇਣਾ ਬਥੇਰਾ ਜਾਣਦੀ। ਗਿੱਧਾ ਪਾਓ।
ਦਾਰੇ ਨੇ ਪੀਤੀ ਬਾਟੇ
ਨਾਲ ਚੜ ਗਈ ਏ, ਚੜ ਗਈ ਏ, ਚੜ ਗਈ ਏ, ਚੜ ਗਈ ਏ, ਸ਼ਰਾਟੇ ਨਾਲ ਚੜ ਗਈ ਏ, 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 ਚੜ ਗਈ ਏ। ਪੀਪੇ ਨੇ ਕਮਲਾ ਕੀਤਾ, ਪੀਪੇ ਨੇ, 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 ਪੀਪੇ ਨੇ ਕਮਲਾ ਕੀਤਾ। ਤਾਂ ਬਹੁਤ ਕਿੰਨੇ ਜਾਣੇ। ਪੀਪੇ ਨੇ ਕਮਲਾ ਕੀਤਾ।
ਆਪਣੇ ਵਿੱਚ ਪੈਰ ਨਾ ਲਿਆਓ।
ਵੇਖ ਲੋ, ਬੰਦ ਕਰਾ ਦੇਣਾ ਜੇ।